ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਅਲਗੋਂ ਕਲਾਂ ਆ ਗਿਆ, ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਆ ਗਿਆ। ਸੱਜਣੋ, ਤੁਹਾਨੂੰ ਇਸ ਘਰੋਂ ਟੌਪ ਦੀਆਂ ਝੋਟੀਆਂ ਵਿਖਾਵਾਂਗੇ ਮੁਰ੍ਹਾ ਦੀਆਂ, ਤੇ ਇਹ ਨੋਟ ਕਰ ਲਿਓ ਵੀ ਸਾਰੀਆਂ ਹੀ ਕਰਮਾਂ ਵਾਲੀਆਂ ਸੂਈਆਂ ਸਵਾਈਆਂ, ਕਿੰਨੇ ਕਿੰਨੇ ਦਿਨਾਂ ਦੀਆਂ ਸੂਈਆਂ ਤੇ ਕਿੰਨਾ ਕਿੰਨਾ ਦੁੱਧ ਆ ਵੀ ਕੱਟੀ ਦੇਖਿਓ। ਜਿਵੇਂ ਕਹਿੰਦੇ ਨਾ ਭੁੱਖ ਲਹਿੰਦੀ, ਉਹ ਗੱਲ ਆ ਕਰਮਾਂ ਵਾਲੀ ਦੀ। ਬਹੁਤ ਹੀ ਪਰਮਾਤਮਾ ਨੇ ਸੁੰਦਰ ਚੀਜ਼ ਤਿਆਰ ਕੀਤੀ ਆ। ਸਿੰਗ ਸੁੰਗ ਬਹੁਤ ਸੋਹਣਾ ਲੱਗਾ, ਲੇਵਾ ਭਾਂਡਾ ਦੇਖੋ, ਕਿਆ ਬਾਤ ਆ, ਠੰਡੀ ਧੀਰੀ ਫੁੱਲ ਜਿਵੇਂ ਕਹਿ ਦਈਏ। ਤੇ ਮੈਨੂੰ ਲੱਗਦਾ ਮਗਰ ਵੀ ਇਹਦੇ ਕੱਟੀ ਆ।
ਹਾਂਜੀ, ਮਗਰ ਕੱਟੀ।
ਓਕੇ, ਇਹ ਤੋਂ ਸ਼ੁਰੂ ਕਰਾਂਗੇ ਸੱਜਣੋ। ਰਿਕਵੈਸਟ ਬੇਨਤੀ ਫੇਰ ਆ ਕਿ ਜਿਹੜਾ ਪਸੰਦ ਆ ਗਿਆ ਉਹ ਤਸੱਲੀ ਕਰ ਲਿਓ ਤੁਸੀਂ, ਤੁਹਾਡਾ ਧੰਨਵਾਦ ਆ। ਇੱਕ ਗੱਭਣ ਆ, ਦੋ ਸੂਈਆਂ ਸਵਾਈਆਂ। ਆਜੋ ਲਈਏ ਜਾਣਕਾਰੀ। ਜਗਰੂਪ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾ?
ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ। ਤੂੰ ਸੁਣਾ ਮੇਰਾ ਭਰਾ?
ਐ ਵਧੀਆ ਵੀਰ ਜੀ।
ਓਕੇ ਆ ਨਾ ਜਮਾਂ?
ਐ ਓਕੇ ਓਕੇ ਜੀ।
ਤੇ ਜਗਰੂਪ, ਆਪਣਾ ਐਡਰੈਸ ਦੇਈਏ ਭੈਣਾਂ ਭਰਾਵਾਂ ਨੂੰ।
ਵੀਰ ਜੀ, ਪਿੰਡ ਅਲਗੋਂ ਕਲਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਤੇ ਮੋਬਾਈਲ ਨੰਬਰ 9871833174, 9871833174।
ਇਹ ਤੇ ਕਰੇ ਸੰਪਰਕ।
ਹਾਂਜੀ, ਇੱਥੇ ਕਰੇ ਸੰਪਰਕ।
ਤਿੰਨ ਵਿਖਾਉਣੀਆਂ, ਦੋ ਤਾਜ਼ੀਆਂ, ਦੋ ਸੂਈਆਂ, ਹਾਂ, ਇੱਕ ਗੱਭਣ।
ਤਿੰਨ ਵਿਖਾਉਣੀਆਂ ਜੀ, ਤਿੰਨੇ ਹੀਰੇ। ਹਾਂਜੀ, ਇੱਕ ਗੱਭਣ।
ਆ ਜਿਵੇਂ ਤੂੰ ਗੱਲਾਂ ਬਾਤਾਂ ਕਰੀਆਂ ਵੀ ਇਹ ਕਿਹੜੇ ਮਾਲੀ ਦੀ ਦੱਸੀ ਆ?
ਇਹ ਅਰਜਨ ਕੂੰਗੜ ਦੀ ਝੋਟੀ ਦੱਸੀ ਜੀ ਆਪਾਂ ਨੂੰ ਮਾਲਕਾਂ ਨੇ ਦੱਸਿਆ।
ਇਹਦੇ ਮਾਲਕਾਂ ਨੇ ਆਪਾਂ ਨੂੰ ਅਰਜਨ ਕੂੰਗੜ ਦੀ ਦੱਸੀ ਆ, ਦਾਰੇ ਦੀ ਮਗਰ ਕੱਟੀ।
ਹਾਂਜੀ, ਦਾਰੇ ਦੀ ਮਗਰੇ ਤੇ ਕੱਟੀ ਜੇ ਤੇ ਮੇਲਿਆਂ ਵਾਲੀ ਕੱਟੀ ਜੇ। ਇੱਕ ਸਿੰਗੀ ਵਿਖਾਓ।
ਹਾਂ, ਵਾਕਿਆ ਹੀ।
ਹਾਂ,
ਤੇ ਇਹ ਕਿੰਨੇ ਦਿਨਾਂ ਦੀ ਸੂਈ ਤੇ ਕਿੰਨੀਆਂ ਕੁ ਧਾਰਾਂ ਇਹਦੇ ਕੋਲੇ?
ਇਹ ਸੂਈ ਵੀਰ ਜੀ 12-13 ਦਿਨਾਂ ਦੀ ਤੇ 10 ਕਿਲੋ ਨੈਟ ਦੁੱਧ ਤਿਆਰ ਜੀ।
ਠੀਕ ਆ, 10 ਕਿਲੋ ਧਾਰਾ, 10 ਕਿਲੋ ਦੁੱਧ ਮਿਣ ਕੇ ਲੈ ਜੇ।
10-11 ਕਿਲੋ ਦੁੱਧ ਤਿਆਰ ਹੈ ਥੱਲੇ ਮਿਹਨਤੀ ਵਾਲਾ। ਹਾਂਜੀ, ਦੁੱਧ 11 ਆਉ, 10 ਮਿਣ ਕੇ ਲੈ ਜੇ।
ਓਕੇ, ਸੂਆ ਪਹਿਲਾਂ ਮੈਂ ਨਾ ਹੋਊਗੀ ਵੀ ਕੱਟੀ ਦੰਦਾਂ ਜੀ, ਹਨਾ?
ਸੂਆ ਪਹਿਲਾ, ਦੰਦਾਂ ਨਹੀਂ ਆ ਕੱਟੀ ਵੀਰਾਂ। ਹਾਂਜੀ,
ਕਿਆ ਬਾਤ ਆ। ਦੇਖੋ ਸੱਜਣੋ, ਥਣ ਲੇਵਾ ਲੱਗਾ ਕਰਮਾਂ ਵਾਲੀ ਨੂੰ, ਠੰਡੀ ਠੁੰਡੀ ਫੁੱਲ ਆ, ਐ ਨਹੀਂ ਗੱਲ ਹੈਗੀ ਵੀ ਪਹਿਲਾਂ ਤੇ ਛੜਾਕ ਵਾਲਾ।
ਮੈਂ ਨਾ ਜਿਸ ਤਰ੍ਹਾਂ ਮਰਜੀ ਬੱਚਿਆ, ਜਿਸ ਤਰ੍ਹਾਂ ਮਰਜੀ ਇਹ ਥੱਲੇ ਬਹਿ ਜਾਓ।
ਹਾਂ, ਲੇਵੇ ਦੀਆਂ ਸਫਾਈਆਂ ਸਫੂਈਆਂ ਚੰਗੀਆਂ ਹਨਾ।
ਹਾਂਜੀ ਬਿਲਕੁਲ।
ਜਗਰੂਪ, ਕੱਢ ਖਾਂ ਬਾਹਰ, ਇਹਦੀ ਤੋਰ ਕਰਾ ਚੈੱਕ ਮੇਰਾ ਭਰਾ। ਸਿੰਗ ਵੇਖਿਓ ਸੱਜਣੋ,
ਸਿੰਗੀ ਦਾ ਬਿਲਕੁਲ ਸਪੈਸ਼ਲ ਸਿੰਗੀ ਲੱਗੀ ਆ,
ਹਾਂ, ਜਿਵੇਂ ਕੁਦਰਤ ਨੇ ਨਾ ਘਟ ਘਟ ਕੇ ਲਾਇਆ ਸਿੰਗ ਇਹਨੂੰ, ਉਹ ਲੱਗਾ ਵਿਆ। ਤੇ ਬਾਕੀ ਇਹ ਨਾ ਸੋਚਿਓ ਬਣਿਆ ਵਿਆ, ਇਹ ਕੁਦਰਤ ਨੇ ਲਾਇਆ ਹਨਾ।
ਕੁਦਰਤ ਨੇ ਲਾਇਆ।
ਵੇਖੋ ਸੱਜਣੋ,
ਐਡਾ ਛੋਟਾ ਸਿੰਗ ਬੜਾ ਘੱਟ ਲੱਭਦਾ ਵੀਰ ਜੀ,
ਹਾਂ ਵਾਕਈ ਇਹ ਹੈ ਵੀ ਦੋਨੇ ਇੱਕੋ ਜਿਹੇ ਨਹੀਂ ਕਿਸੇ ਚੰਗੇ।
ਇੱਕੋ ਜੇ
ਵੇਖ ਕਿੱਡੇ ਸੋਹਣੇ ਮਾਲੀ ਦੀ ਕੱਟੀ ਆਈ ਹੈ, ਵਾਕਈ ਕੋਈ ਸ਼ੱਕ ਨਹੀਂ।
ਚੰਗੀ ਸਾਂਭੀ ਕਿਸੇ ਨੇ ਰੀਝ ਨਾ ਕੇ।
ਹਾਂ ਸੱਜਣੋ, ਵੇਖੋ ਵਿਰਲਾਂ ਮੁਰਲਾਂ ਇਹਦੀਆਂ ਤੁਰਦੀ ਦੀਆਂ, ਕਿਆ ਬਾਤ ਆ। ਪਹਿਲਣ ਕੱਟੀ ਆ, ਮੇਰੇ ਹਿਸਾਬ ਨਾਲ ਚਾਰ ਦੰਦ ਹੋਊਗੀ ਹਨਾ।
ਚਾਰ ਦੰਦ ਦੇ ਚਾਰ ਦੰਦ ਦੀ।
ਹਾਂ, ਕਿਆ ਬਾਤ ਆ। ਜਿਵੇਂ ਕਹਿ ਦਈਏ ਨਾ ਮੂਰਤ ਤਿਆਰ ਕੀਤੀ ਪਰਮਾਤਮਾ ਨੇ ਤੇ ਉਹ ਚੀਜ਼।
ਬੱਚੇ ਦੇ ਭੱਜ ਭੱਜ ਜਾਂਦੀ ਆ।
ਬਾਕੀ ਜਦੋਂ ਕੋਲੇ ਆ ਕੇ ਵੇਖੀ ਉਦੋਂ ਵੀ ਤੁਹਾਡੇ ਪਸੰਦ ਆਊਗੀ ਸੱਜਣੋ। ਵੇਖੋ ਪਿੱਠ ਪੁੜਾ ਲੱਗਾ ਝੋਟੀ ਨੂੰ, ਥਣ ਦਾ ਸਾਈਜ਼ ਸੂ ਚੈੱਕ ਕਰ ਲਓ, ਠੰਡੀ ਧੀਰੀ ਤੁਹਾਨੂੰ ਭਰਾ ਨੇ ਵਿਖਾਤੀ ਆ।
ਵੀਰ ਜੀ, ਜਿੰਨਾ ਉਹ ਨਸਲ ਦੀ ਪਰਖਿਆ ਨਾ, ਉਹਨਾਂ ਦੇ ਆਪ ਹੀ ਪਤਾ ਲੱਗ ਜਾਣਾ ਕਿੱਡੀ ਕਿਹੜੇ ਮਾਲੀ ਦੀ, ਸਾਰਾ ਕੁਝ ਪਤਾ ਰੱਖਣਾ।
ਹਾਂ ਹਾਂ ਬਿਲਕੁਲ ਬਿਲਕੁਲ, ਅਗਲਾ ਸਰਚ ਹੀ ਕਰ ਲੈਂਦਾ।
ਹਾਂਜੀ ਹਾਂਜੀ, ਦੂਜੀਆਂ ਦਾ ਆਪਾਂ ਨੂੰ ਨਹੀਂ ਪਤਾ, ਉਹਦਾ ਨਾਲ ਨਹੀਂ ਦੱਸਣਾ, ਜਿਸ ਤਰ੍ਹਾਂ ਜਿਹਦਾ ਦੱਸਿਆ ਉਹਦਾ ਦੱਸਾਂਗੇ।
ਓਕੇ। ਤੇ ਸਾਹਿਬ ਇਹਦਾ ਰੇਟ?
ਰੇਟ ਤੇਰਾ ਵੀਰ ਜੀ ਜਿਸ ਤਰ੍ਹਾਂ ਸਾਂਭੀ ਸੂੰਭੀ ਸ਼ਕੀਨੀ ਆ, ਜੀਤ ਕਰਦਾ 1,20,000 ਕਰ ਲਗੇ, ਪਰ ਆਪਾਂ ਮਾਲ ਵੇਚਣਾ ਅੱਜ 1,15,000 ਦੀ ਦੇ ਦਾਂਗੇ।
ਠੀਕ ਆ, ਠੀਕ ਆ, 1,15,000 ਦੀ।
ਹਾਂਜੀ, ਹੋਰ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਠੀਕ ਆ,
ਹਾਂ ਨਾ ਵੀਰ, 1,12,000 ਦੀ ਦੇ ਦਾਂਗੇ।
1,12,000 ਦੀ ਦੇ ਦਿਆਂਗੇ ਵੀ ਜਿਹੜਾ ਸੱਜਣ ਆ ਜੇ।
ਹਾਂਜੀ ਹਾਂਜੀ, ਆ ਜੇ ਤੇ ਮੇਰਾ ਵੀਰ ਇਹ ਤੋਂ ਕਸਾਈ ਨਾ ਇਹ ਤੋਂ ਕਰੇ, ਇਹ ਤੋਂ ਥੋੜਾ ਬਹੁਤਾ 100-200 ਦਾ ਮਾਣ ਹੀ ਹੋਣਾ ਜੀ ਹੋਣਾ।
ਹੈ ਓਕੇ। ਆਹ ਗਾਂਹ ਵੀ ਪੈਸੇ ਲਾ ਕੇ ਲਈ ਆ।
ਹਾਂਜੀ, ਗਾਂਹ ਪਿੱਛੋਂ ਹੀ ਪੈਸੇ ਲਾ ਕੇ ਲਿਆਂਦੀ, ਇੱਕ ਚੀਜ਼ ਸਾਰੀ ਚੰਗੀ ਜਿੰਨੇ ਜੋਗੀ ਸਾਫ਼, ਭਾਵੇਂ ਇਦਾਂ ਹੀ ਥੱਲੇ ਬਹਿ ਜਾਓ,
ਹਾਂ ਸਹੀ ਗੱਲ ਆ, ਠੰਡੀ ਆ।
ਠੰਡੀ ਬਿਲਕੁਲ।
ਹਾਂ ਓਕੇ ਰਿਪੋਰਟ।
ਲਾ ਦੋ ਦਾ ਧਾਰਾ ਮਰਾਈ ਦੀਏ।
ਠੀਕ ਆ, ਓਕੇ ਆ। ਵੀ ਇਹ ਨਹੀਂ ਹੈਗਾ ਵੀ ਹਨਾ ਜਿਵੇਂ ਪਹਿਲਾਂ ਨਾ ਤੇ ਉੱਤੋਂ ਦੀ ਲੰਘ ਜੂ ਵੀ ਆਪਦੀ ਬਾਲ।
ਨਾ ਜੀ ਨਾ, ਆਉਂਦੀ ਹੈ ਨਾ ਮਿੰਟੋ ਮਿੰਟ।
ਹਾਂ ਅਗਲਿਆਂ ਚੋਂ ਹੀ ਮਾਰਦੇ ਫਿਰ ਹੁਣ। ਠੀਕ ਆ, 1,12,000।
12,000 ਦੀ।
ਓਕੇ। ਤੇ ਆ ਬਿਲਕੁਲ ਤਾਜੀ ਸੂਈ
ਇਹ ਰਾਤ ਦੀ ਸੂਈ ਜੇ, ਇਹ ਵੀ ਪਹਿਲਾ ਸੂਆ ਝੋਟੀ, ਪਹਿਲਾਂ ਪਹਿਲਾਂ ਨਾ ਜੀ ਨਾ, ਪਹਿਲਾ ਸੂਏ।
ਰਾਤ ਦੀ ਝੋਟੀ। ਅੱਛਾ ਪਹਿਲਾਂ ਨਹੀਂ, ਮੈਂ ਤਾਂ ਦੂਜਾ ਕਿਤੇ। ਕਿਆ ਬਾਤ ਹੈ। ਬੱਚਾ ਕੱਟਾ ਕੱਟੀ?
ਬੱਚਾ ਕਾਟਾ ਦੇਗੀ।
ਕੱਟਾ ਦੇ ਗਈ ਆ।
ਇੱਕ ਤਾਂ ਕਹਿ ਦੇਣਾ ਨਾ, ਇੱਕ ਆ ਵੇਖੋ ਲਾ ਕੇ ਕਰਕੇ ਬਿਲਕੁਲ ਗਿੱਲਾ ਨਾੜੂ।
ਨਹੀਂ ਉਹ ਤਾਂ ਦੱਸੀ ਜਾਂਦੀ ਹੈ ਜੇ ਪੁੜੇ ਪੜੇ ਵੀ ਨਹੀਂ ਚੱਕੇ ਵਿਚਾਰੀ ਨੇ। ਹਾਂ ਤਾਜੀ ਆ।
ਹਾਂ ਬਿਲਕੁਲ ਤਾਜ਼ੀ।
ਓਕੇ ਓਕੇ ਓਕੇ। ਇਹਦਾ ਬੌਲਾ ਬੁਲਾ ਵੇਖਿਆ? ਓਕੇ ਆਉ ਚੋਣ ਚਾਨ ਦੀ?
ਹਾਂਜੀ ਹਾਂਜੀ, ਐ ਇੱਕ ਨੰਬਰ ਜੀ।
ਠੀਕ ਹੈ, ਧਾਰਾ ਮਾਰ ਕੇ ਵਿਖਾ।
ਇਹਦੀਆਂ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ, ਐ ਬੱਚੇ ਨਾਲ ਫੁੱਲ ਸਹਿਮਤ।
ਠੀਕ ਹੈ, ਕੱਢ ਦੇ ਬਾਹਰ ਇਹਨੂੰ ਵੀ ਫਿਰ। ਤੇ ਜੇਰ ਜੂਰ ਜਗਰੂਪ ਓਕੇ ਪੈ ਗਈ ਹੈ ਨਾ?
ਓਕੇ ਓਕੇ ਜੀ, ਇਹਦੀ ਆਪਣੀ ਗਰੰਟੀ ਹੋਊਗੀ।
ਧੰਨਵਾਦ। ਲੈ ਸੱਜਣੋ ਕਰੋ ਤੋਰ ਚੈੱਕ। ਇਹ ਵੀ ਪਹਿਲਾ ਸੂਆ, ਵੇਖਣ ਨੂੰ ਐਂ ਲੱਗਦੀ ਸੀ ਜਿਵੇਂ ਦੂਜੇ ਹੋਊਗੀ ਤੇ ਪਰ ਭਰਾ ਹੀ ਕਹਿੰਦੇ ਵੀ ਪਹਿਲਾ ਸੂਈ ਆ ਕਰਮਾਂ ਵਾਲੀ। ਦੇਖੋ ਚੰਗੀ ਪਲੀ ਸੰਭੀ ਆ, ਵੱਟੇ ਵਰਗੀ ਜਿਵੇਂ ਕਹਿ ਦਿੰਦੇ ਆ ਨਾ ਪੰਜਾਬੀ 'ਚ ਆਪਣੇ, ਉਵੇਂ ਆ ਕਰਮਾਂ ਆ।
ਹਾਂਜੀ, ਜਿਸ ਤਰ੍ਹਾਂ ਰਾਤ ਦੀ ਸੂਈ ਆ ਨਾ, ਕਿਤੇ ਲੱਪਾ ਨਹੀਂ ਲਾਇਆ ਇਹਨੇ, ਤੈ ਤੂੰ ਨਹੀਂ ਮਾਰੀ, ਜਿਸ ਤਰ੍ਹਾਂ ਝੋਟੀ ਸੰਭੀ ਆ।
ਤੈ ਤੂੰ ਨਹੀਂ ਮਾਰੀ। ਹਾਂ ਨਹੀਂ ਦੁੱਧ ਦੇਊਗੀ ਕੱਟੀਏ।
ਥਾਨ ਕਿੱਡਾ ਸਪੈਸ਼ਲ ਲੱਗਾ ਇਹਨੂੰ ਦੁੱਧ ਵਾਲਾ।
ਵੇਖੋ ਸੱਜਣੋ ਥਣ ਦਾ ਸਾਈਜ਼ ਸੂ ਚੈੱਕ ਕਰ ਲਓ ਤੇ ਬਾਕੀ ਚੋਣ ਵੀ ਬਹੁਤ ਚੰਗਾ ਨਿਕਲਿਆ ਹੋਊ।
ਮੈਂ ਨਾ ਇੱਕ ਨੰਬਰ ਵੀਰ ਜੀ, ਆਪਾਂ ਬੱਚਾ ਲਾ ਕੇ ਧਾਰਾ ਮਰਾਈ ਦਿੰਦੇ ਹੁੰਦੇ।
ਥਣ ਚੰਗਾ। Okay okay okay.
ਬੱਚੇ ਨਾਲ ਬਿਲਕੁਲ ਫੁੱਲ ਸਹਿਮਤ।
ਜਗਰੂਪ, ਇਹਦਾ ਕੀ ਹਿਸਾਬ ਆ? ਪਹਿਲਣ ਕੱਟੀ ਆ?
ਹਾਂਜੀ, ਇਹ ਪਹਿਲਣ।
ਓਕੇ, ਦਿਨ?
ਦਿਨ ਇੱਕ ਹਫ਼ਤਾ ਲੈ ਜੂ ਵੀਰ।
ਇੱਕ ਹਫ਼ਤੇ ਦੀ ਰੇਂਜ ਚ।
ਹਾਂਜੀ।
ਓਕੇ ਰਿਪੋਰਟ ਆ, ਸੂਆ ਪਹਿਲਾ ਹੀ ਆ।
ਸੂਆ ਪਹਿਲਾ।
ਭਾਰ ਪਿੱਛੇ ਵੱਲੋਂ?
ਭਾਰ ਪਿੱਛੇ ਦੀ ਆਪਣੀ ਗਰੰਟੀ।
ਬੇਫਿਕਰੀ ਜਮਾਂ ਹੀ।
ਬੇਫਿਕਰੇ ਹੋ ਗਿਆ ਵੇ।
ਠੀਕ ਆ, ਵੀ ਭਾਰ ਭੂਰ ਦੀ ਤਾਂ ਜਮਾਂ ਬੇਫਿਕਰੀ ਆ। ਸੂਆ ਪਹਿਲਾ, ਦਿਨ ਇੱਕ ਹਫ਼ਤਾ ਲੈ ਜੂ।
ਇੱਕ ਹਫ਼ਤਾ ਲੈ ਜੂ।
ਥਣ ਥੁਣ ਟਿੱਪੇ ਓਕੇ ਆ ਨਾ?
ਐ ਤਿੱਪੇ ਵੀਰ ਇੱਕੋ ਜਿਹਾ ਚੌਂ।
ਪਲੀ ਸੰਭੀ ਚੰਗੀ ਆ ਝੋਟੀ, ਹਨਾ?
ਹਾਂਜੀ।
ਪਲੀ ਸੰਭੀ ਚੰਗੀ ਆ।
ਮੈਂ ਨਾ ਪੂਰੀ ਰੀਝ ਨਾਲ ਸਾਂਭੀ ਕਿਸੇ ਨੇ।
ਬਾਕੀ ਥਣ ਬਹੁਤ ਸੋਹਣਾ ਬਣਾ ਜੂ।
ਹਾਂਜੀ।
ਦੇਖੋ ਸੱਜਣੋ, ਗੁੰਦੀ ਪਈ ਆ।
ਇੱਕ ਹਫ਼ਤਾ ਝੋਟੀ ਲੈ ਗਈ, ਕਮਾਲਾਂ ਹੀ ਕਰ ਜੂਗੀ।
ਹਾਂ, ਨਹੀਂ ਨਹੀਂ, ਓਕੇ ਰਿਪੋਰਟ ਆ। ਕਿਆ ਬਾਤ ਆ। ਦੇਖੋ ਫੇਸ ਕੁਆਲਿਟੀ ਕੱਟੀ ਦੀ। ਹਫਤੇ ਨੂੰ ਤਾਂ ਬਹੁਤ ਸੋਹਣਾ ਲੇਵਾ ਬਣਾ ਜਾਣਾ ਕਰਮ ਵਾਲੀ ਨੇ।
ਹਾਂਜੀ।
ਕਿਆ ਬਾਤ ਆ। ਇਹ ਕਿੰਨੇ ਦੀ ਦਵਾਂਗੇ ਸ਼ਾਹ ਅੱਜ? ਚੱਲ ਸੂਈ ਸਾਈ ਤੋਂ ਤਾਂ ਬਾਅਦ ਦੀਆਂ ਗੱਲਾਂ ਹਨਾ।
ਸੂਈ ਦਾ ਰੇਟ ਤੇ ਚਲੋ ਹੋਰ ਹੋਣਾ ਸੀ।
ਹਾਂ।
1,05,000 ਦੀ ਕੱਟੀ ਦੇ ਦਈਏ।
1 ਲੱਖ ਕਰ ਦੇ ਮਾਣ ਤਾਨ, ਉਹ ਕਿੱਡੀ ਚੰਗੀ ਕੱਟੀ ਉਹ ਵੀ।
5000 ਦੀ। ਲੱਖ ਦੀ ਦੇ ਦਾਂਗੇ।
ਅੱਛਾ।
ਹਾਂ ਨਾ ਵੀਰ, 95,000 ਦੀ ਦੇ ਦਾਂਗੇ, ਉਹ ਵੀ ਗੱਭਣ ਦਾ ਮੁੱਲ ਜੇ, ਸੂਈ ਦਾ ਨਹੀਂ ਹੋਣਾ, ਬਿਲਕੁਲ ਕੁਆਲਿਟੀ ਵਾਲੀ ਕੱਟੀ ਜੀ।
95 ਹੈ।
95,000 ਦੀ ਦੇ ਦਾਂਗੇ।
ਓਕੇ ਓਕੇ ਓਕੇ, ਖੋਲੇ ਜਾਣੀ ਆ।
ਹਾਂਜੀ, ਖੁੱਲ ਜਾਣੀ।
ਹੂੰ।
ਉਹ ਵੀ ਗੱਭਣ ਕਰਕੇ ਆਪਾਂ ਇੰਨਾ ਮੁੱਲ ਪਾਇਆ, ਪੂਰੀ ਵੱਡੀ ਕੱਟੀ ਆ, ਛੋਟੀ ਨਹੀਂ ਜੀ।
ਹਾਂ, ਨਹੀਂ ਚੰਗੀ ਆ, ਬਾਕੀ ਨਿੱਗਰ ਨੁੱਗਰ ਵੀ ਆ।
ਮੈਂ ਨਾ ਤਿੰਨੇ ਵੀਰ ਆਪਾਂ ਘਰਾਂ ਚੋਂ ਲਈਆਂ, ਆਪਾਂ ਵਪਾਰੀ ਦੇ ਅੱਡੇ ਤੋਂ ਕੋਈ ਮਾਲ ਨਹੀਂ ਜੀ ਤਿੰਨਾਂ ਚੋਂ ਆਇਆ।
ਠੀਕ ਆ, ਧੰਨਵਾਦ। ਲੈ ਵੀ ਸੱਜਣੋ, ਇਹ ਅਲਗੋਂ ਕਲਾਂ ਜਗਰੂਪ ਕੋਲੇ
ਠੀਕ ਹੈ, ਇੱਕ ਨਾ ਇਹਦੇ ਦਰਸ਼ਨ ਫੇਰ ਕਰਾ ਦਿਓ।
ਜਾਨਵਰ ਆ ਜਿਹੜੇ ਵਿਕਰੀ ਵਾਲੇ ਆ, ਤੁਹਾਨੂੰ ਕੱਲੇ ਕੱਲੀ ਤੋਰ ਤਾਰ ਕੇ ਤਸੱਲੀ ਨਾਲ ਵਿਖਾਈ ਆ, ਬਾਕੀ ਅਗਲੀ ਤਸੱਲੀ ਤੁਸੀਂ ਕਰਨੀ ਆ। ਇਹ ਤਾਂ ਸਪੈਸ਼ਲ ਆ ਗਈ ਨਾ, ਹਨਾ?
ਹਾਂਜੀ।
ਇਹ ਸਿੰਗ ਸੁੰਗ, ਇਹ ਬੂਥੀ ਉਹਨੀਆਂ ਹੀ ਥੋੜੀਆਂ।
ਇਹਦੀਆਂ ਜਿੰਨੀਆਂ ਸਿਫਤਾਂ ਵੀਰ ਕਰ ਦਈਆਂ ਉਨੀਆਂ ਥੋੜੀਆਂ। ਆਉਂਦੇ ਸੂਏ ਨੂੰ 1.5 ਪੌਣੇ 2 ਲੱਖ ਦੀ ਮੱਝ ਬਣਨੀ ਆ ਦੂਜੇ ਸੂਏ ਨੂੰ।
ਬਾਕੀ ਭੈਣਾਂ ਭਰਾਵਾਂ ਨੇ ਆਪ ਹਨਾ, ਆਪਣੇ ਨਾਲ ਸਾਰੇ ਹੀ ਸਿਆਣੇ ਆ।
ਹਾਂਜੀ, ਆਪ ਹੀ ਅੰਦਾਜ਼ਾ ਲਾ ਲੈਣਾ, ਆਪਣੇ ਨਾਲੋਂ ਸਾਰੇ ਹੀ ਸਿਆਣੇ ਆ।
ਬਿਲਕੁਲ ਬਿਲਕੁਲ। ਦੇਖੋ ਥਣ ਕੱਢਿਆ ਝੋਟੀ ਨੇ। ਧੰਨਵਾਦ ਆ ਸੱਜਣੋ, ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਜਿਉਂਦੇ ਵਸਦੇ ਰਹੋ।